ਤੁਹਾਡੀ ਫੇਵਰਟ ਥੱਲੇ ਛੱਲੀਆਂ ਵੀ ਆਈ ਜਾਂਦੀਆਂ।
ਹੂੰ।
ਮੈਂ ਤੁਹਾਡੀਆਂ ਫੇਵਰਟ ਮੰਮੀ ਜੀ ਛੱਲੀਆਂ ਵੀ ਆ ਰਹੀਆਂ। ਹੈਲੋ, ਹੋਰ ਸਾਰੇ ਕਿਵੇਂ ਹੋ ਜੀ? ਆਪਣਾ ਸਵਾਗਤ ਹੈ ਜੀ ਗੋਲਡਨ ਪੰਜਾਬ ਤੇ। ਥੋੜ੍ਹਾ ਜਿਹਾ ਉਲਝੇ ਜਾਂਦੇ, ਕਈ ਵਾਰ ਗੋਲਡਨ ਪੰਜਾਬ ਕਹਿੰਦੇ ਨੇ, ਕਈ ਵਾਰ ਆਪਣਾ ਪੰਜਾਬ ਕਹਿੰਦੇ ਨੇ, ਪਰ ਆਪਣੀ ਜਿਹੜੀ ਆ ਵੀਡੀਓ ਗੋਲਡਨ ਪੰਜਾਬ ਤੇ ਆ ਰਹੀ ਹੈ। ਤੇ ਅੱਜ ਆਪਾਂ ਆਪਣਾ ਜਾ ਰਹੇ, ਮੰਮੀ ਕੀ ਬਣਾ ਰਹੇ ਹਾਂ?
ਖੀਰ ਪੂੜੇ।
ਖੀਰ ਪੂੜੇ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾ ਰਹੇ ਹਾਂ ਜੀ ਖੀਰ ਪੂੜੇ, ਤੇ ਖੀਰ ਪੂੜੇ ਦੀ ਮੈਂ ਤੁਹਾਨੂੰ ਮੇਨ ਟ੍ਰਿਕ ਦੱਸੂੰਗੀ ਵੀ ਪੂੜੇ ਤੁਹਾਡੇ ਟੁੱਟ ਕਿਉਂ ਜਾਂਦੇ ਆ, ਤੇ ਤੁਸੀਂ ਸੌਖੇ ਤਰੀਕੇ ਨਾਲ ਪੂੜੇ ਬਣਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ। ਪੂੜੇ ਬਣਾਉਣ ਤੋਂ ਬੀਬੀਆਂ ਬਹੁਤ ਡਰਦੀਆਂ ਕਿਉਂਕਿ ਟੁੱਟਦੇ ਵਾਲੇ ਆ। ਤੇ ਆਹ ਦੇਖੋ ਜੀ ਆਪਣੀ ਖੀਰ। ਖੀਰ ਜਿੱਡਾ ਕਿ ਸਾਡਾ ਪਰਿਵਾਰ ਆ ਜੀ, ਅਸੀਂ ਉਹਦੇ ਹਿਸਾਬ ਨਾਲ ਬਣਾਈ ਆ।
ਖੀਰ ਤਾਂ ਨਾਰਮਲੀ ਬਣੂਗੀ।
ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਸ਼ਹਿਰ 'ਚ ਦੁੱਧ ਦੱਧ ਮੁੱਲ ਦੇ ਹੁੰਦੇ ਆ, ਪਿੰਡਾਂ ਵਾਲੀ ਖੀਰ ਤਾਂ ਨਹੀਂ ਬਣਦੀ। ਪਿੰਡ ਤਾਂ ਆਪਾਂ ਬਾਲਟੀ ਲੱਦ ਕੇ ਦੁੱਧ ਦੀ ਫੇਰੀ ਵਿੱਚ ਚੌਲ ਪਾਉਣੇ ਹੁੰਦੇ, ਉਹ ਨਜ਼ਾਰਾ ਅਸੀਂ ਕਰਦੇ ਰਹੇ ਹਾਂ। ਆਹ ਦੇਖੋ ਜੀ, ਇਹ ਆਪਣਾ ਨਾ ਮਤਲਬ ਪੂੜੇ ਪੂੜਿਆਂ ਵਾਲਾ ਹੋਇਆ ਘੋਲ। ਇਹ ਜਿੰਨਾ ਘੋਲ ਤੁਸੀਂ ਪਤਲਾ ਰੱਖੋਗੇ ਹਨਾ, ਉਨੇ ਪੂੜੇ ਤੁਹਾਡੇ ਵਧੀਆ ਬਣਨਗੇ, ਟੁੱਟਣਗੇ ਨਹੀਂ। ਆਹ ਦੇਖੋ, ਮੈਂ ਇਹ ਨਾ ਥੋੜ੍ਹਾ ਜਿਹਾ ਕੋਸੇ ਪਾਣੀ 'ਚ ਭਿਉਂਤਾ, ਕੋਸੇ ਪਾਣੀ 'ਚ ਨਾ ਗੰਢਾਂ ਨਹੀਂ ਪੈਂਦੀਆਂ। ਠੀਕ ਹੈ ਜੀ।
ਮਿੱਠੀ ਮਿੱਠੀ ਖੁਸ਼ਬੂ ਆਈ ਜਾਂਦੀ ਹੈ।
ਹੂੰ।
ਮੈਂ ਜੀ ਕਰਦਾ ਐਵੇਂ ਪੀ ਕੇ।
ਤੇ ਹੁਣ ਆਪਾਂ ਜਾ ਕੇ ਕਰਦੇ ਹਾਂ ਜੀ ਪੂੜੇ ਬਣਾਉਣੇ ਸਟਾਰਟ। ਖੀਰ ਤਾਂ ਆਪਣੀ ਬਣੀ ਪਈ ਆ। ਖੀਰ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜੇ ਤਾਂ ਤੁਸੀਂ ਚੌਲ ਖੜਵੇਂ ਬਣਾਉਣੇ ਆ ਤਾਂ ਗਰਮ ਦੁੱਧ 'ਚ ਪਾਓ, ਜੇ ਤੁਸੀਂ ਪੂਰੇ ਘੁਲੇ ਘੁਲੇ ਚੌਲ ਬਣਾਉਣੇ ਆ ਤਾਂ ਠੰਡੇ ਦੁੱਧ 'ਚ ਪਾਓ। ਬਸ ਇਹਦਾ ਤਾਂ ਮੇਨ ਟ੍ਰਿਕ ਇਹੀ ਆ।
ਖੀਰ ਤਾਂ ਬਸ ਖੜਮ ਉਹੀ ਲੱਗਦੀ ਨਾ, ਕੁਲੀ ਕੁਲੀ ਵਧੀਆ ਲੱਗਦੀ ਆ।
ਹਾਂ, ਨਹੀਂ ਕਈ ਲੋਕ ਖੜਵੀਂ ਖੀਰ ਵੀ ਪਸੰਦ ਕਰਦੇ ਆ। ਤੇ ਹੁਣ ਆਪਾਂ ਪੂੜੇ ਬਣਾਉਣ ਲੱਗਦੇ ਆ ਜੀ ਚੁੱਲ੍ਹੇ ਤੇ, ਠੀਕ ਹੈ ਜੀ, ਕਿਉਂਕਿ ਚੁੱਲ੍ਹੇ ਤੇ ਕੰਮ ਕਰਨਾ ਮੈਨੂੰ ਵਧੀਆ ਲੱਗਦਾ, ਛੇਤੀ ਵੀ ਹੋ ਜਾਂਦਾ। ਤੇ ਉਹਦੇ ਲਈ ਬਸ ਆਪਾਂ ਨੂੰ ਚਾਹੀਦਾ ਸਰ੍ਹੋਂ ਦਾ ਤੇਲ, ਚਮਚਾ, ਪਾਣੀ, ਕੋਈ ਬਾਹਲੀਆਂ ਚੀਜ਼ਾਂ ਨਹੀਂ ਚਾਹੀਦੀਆਂ। ਠੀਕ ਹੈ ਜੀ।
ਐਵੇਂ ਨਾ ਚੁੱਲ੍ਹੇ ਤੇ ਮੱਠੀ ਮੱਠੀ ਅੱਗ ਤੇ ਵਧੀਆ ਬਣਦਾ।
ਹਾਂ, ਆਪਾਂ ਹੁਣ ਚੁੱਲ੍ਹੇ ਤੇ ਬਣਾਵਾਂਗੇ ਸਾਰਾ ਕੁਛ।
ਗੈਸ ਦਾ ਇੱਕ ਟੈਂਪਰੇਚਰ ਮੇਨ ਹੀ ਹੁੰਦਾ। ਮੈਨੂੰ ਭੁੱਖ ਲੱਗੀ ਪਈ, ਮੈਂ ਵੀ ਖੀਰ ਪੂੜੇ ਖਾਊਂ।
ਲੈ ਵੀ ਚਲਾ ਦੇ ਕੁੜੀ।
ਆਹ ਦੇਖੋ ਜੀ, ਆਹ ਆਪਣਾ ਪਿਆ ਜੀ ਪਲਾ ਆਪਣੀ ਥਾਲੀ, ਜਿਹਦੇ 'ਚ ਆਪਾਂ ਸਾਰਾ ਕੁਛ ਧਰਾਂਗੇ। ਸਰ੍ਹੋਂ ਦਾ ਤੇਲ ਜੀ, ਆਪਾਂ ਸਰ੍ਹੋਂ ਦਾ ਤੇਲ ਉਹ ਤੋਂ ਲੈ ਕੇ ਆਉਂਦੇ ਹਾਂ, ਕੋਈ ਵੀ ਆਪਾਂ ਉਹ ਨਹੀਂ ਕਰਦੇ, ਬੋਤਲ ਵਾਲਾ ਯੂਜ਼ ਨਹੀਂ ਕਰਦੇ। ਆਪਾਂ ਉੱਥੇ ਜਾਂਦੇ ਹਾਂ ਜਿੱਥੇ ਮਿੱਲ ਲੱਗੀ ਹੋਈ ਆ, ਉੱਥੋਂ ਮਿੱਲ ਤੋਂ ਲੈ ਕੇ ਆਉਣਾ ਸਰ੍ਹੋਂ ਦਾ ਤੇਲ। ਮੈਂ ਵੀ ਤੁਹਾਨੂੰ ਕਹਿਣਾ, ਜੇ ਤੁਹਾਡੇ ਨੇੜੇ ਕੋਈ ਮਿੱਲ ਹੈਗੀ ਸਰ੍ਹੋਂ ਤੇਲ ਵਾਲੀ ਜੀ, ਉਹ ਤੋਂ ਲੈ ਕੇ ਆਇਆ ਕਰੋ ਤੇਲ, ਉਹਨਾਂ ਕੋਲ ਵਧੀਆ ਹੁੰਦਾ ਤੇਲ। ਮਹਿੰਗਾ ਜ਼ਰੂਰ ਮਿਲਦਾ, ਪਰ ਤੇਲ ਦੀ ਕੁਆਲਿਟੀ ਹਾਈ ਹੁੰਦੀ ਹੈ। ਅਤੇ ਉਹ ਆਪਣਾ ਮਟੀਰੀਅਲ
ਰਿਫਾਇੰਡ ਤੇਲ, ਜਿਹੜਾ ਰਿਫਾਇੰਡ ਹੋ ਕੇ ਆਉਂਦਾ ਤੇਲ, ਉਹ ਨਾ ਯੂਜ਼ ਕਰਿਆ ਕਰੋ ਤੁਸੀਂ। ਤੇਲ ਉਹ ਯੂਜ਼ ਕਰਿਆ ਕਰੋ ਜਿਹੜਾ
ਆਹ ਦੇਖ ਲਓ, ਮੈਂ ਵੀ ਪੂਰਾ ਚਿਕਨਾ ਕਰ ਰਹੀ ਹੈ ਤਵੇ ਨੂੰ ਕਿ ਪੂ ਆਪਣਾ ਜਿਹੜਾ ਪੂੜਾ ਗਾ ਉਹ ਥੱਲੇ ਲੱਗੇ ਨਾ।
ਸਿੱਧਾ ਕੋਲੂ ਤੋਂ ਆਉਂਦਾ। ਥੋੜ੍ਹੀ ਜਿਹੀ ਅੱਗ ਤੇਜ਼ ਹੋ ਗਈ, ਪਰ ਤੁਸੀਂ ਨਾ ਇੰਨੀ ਅੱਗ ਤੇਜ਼ ਕਰ ਲਿਓ, ਪੂੜਾ ਮੱਚਣ ਦਾ ਵੀ ਖਤਰਾ ਹੁੰਦਾ। ਆ ਦੇਖੋ, ਪਹਿਲਾਂ ਆਪਾਂ ਤੇ ਤੇਲ ਲਾਇਆ।
ਐ ਪੈਂਦੀ ਆ, ਦੇਖੋ ਆਹ ਸਾਡਾ ਮੋਟੂ ਦਾ ਉਹਦੇ ਨਾਲ ਅੱਗ ਨਾਲ ਖੇਡਦਾ।
ਇਹ ਹੁਣ ਤੁਸੀਂ ਆਖੋਗੇ ਵੀ ਇਹ ਕੰਮ ਤੂੰ ਕਿਉਂ ਕੀਤਾ? ਇਹਦਾ ਮੇਨ ਕਾਰਨ ਇਹੀ ਹੁੰਦਾ, ਜਿਹੜੇ ਆਪਣੇ ਪੂੜੇ ਹੁੰਦੇ ਨਾ ਥੱਲੇ ਨਹੀਂ ਲੱਗਦੇ। ਜਦੋਂ ਆਪਾਂ ਤੇਲ ਖਾਸਾ ਲਾ ਕੇ ਤੇ ਫਿਰ ਪਾਣੀ ਪਾ ਦਿਆਂਗੇ ਨਾ, ਇਹਦੇ ਨਾਲ ਨਾ ਜਿਹੜਾ ਤਵਾ ਉਹਦੀ ਖੁਸ਼ਕੀ ਦੂਰ ਹੋ ਜਾਂਦੀ ਹੈ। ਠੀਕ ਹੈ ਜੀ।
ਮੈਂ ਤਵੇ ਦਾ ਜਿਹੜੀ ਭੁੱਖ ਪਹਿਲੀ ਮਿਟਾ ਦਿਓ ਕਿ ਬਾਅਦ ਚ ਭੁੱਖ ਨਾ ਰਹਿ ਜੇ ਤਵਾ ਆਪਣਾ।
ਹਾਂ, ਕਿਉਂਕਿ ਫਿਰ ਇਹ ਇਹ ਵੀ ਪੰਗਾ ਹੀ ਹੁੰਦਾ ਨਾ ਜਦੋਂ ਪਹਿਲਾ ਪੂੜਾ ਵੈਸੇ ਵੀ ਟੁੱਟ ਜਾਂਦਾ, ਵਹਿਮ ਨਾ ਕਰਿਆ ਕਰੋ, ਲੋਕ ਤੁਹਾਨੂੰ ਵੀਡੀਓ 'ਚ ਨਹੀਂ ਉਹ ਦਿਖਾਉਂਦੇ, ਤੁਹਾਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਸਾਡਾ ਪੂੜਾ ਕਿਉਂ ਟੁੱਟ ਗਿਆ, ਉਹਨਾਂ ਦਾ ਟੁੱਟਿਆ ਨਹੀਂ ਸੀ। ਟੁੱਟਦੇ ਆ ਵੀਰੇ, ਪਹਿਲਾ ਪੂੜਾ ਟੁੱਟਦਾ ਹੀ ਟੁੱਟਦਾ, ਕਿਉਂਕਿ ਤਵੇ ਦੀ ਖੁਸ਼ਕੀ ਹੁੰਦੀ ਹੈ, ਉਹਦੇ ਹਿਸਾਬ ਨਾਲ ਚੀਜ਼ ਹੁੰਦੀ ਹੈ। ਪਰ ਫਿਰ ਵੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਪਹਿਲਾ ਪੂੜਾ ਆਪਣਾ ਟੁੱਟੇ ਨਾ, ਬਾਕੀ ਦਾ ਪੂੜੇ ਆਪੇ ਵਧੀਆ ਬਣ ਜਾਂਦੇ ਆ। ਸੋ ਲਓ ਵਾਹਿਗੁਰੂ ਦਾ ਨਾਮ, ਸੱਚੇ ਪਾਤਸ਼ਾਹ ਵਾਹਿਗੁਰੂ ਤੇਰੇ ਹੀ ਆਸਰਾ।
ਆਲੂ ਜੀ ਪਾਓ ਮੰਮੀ। ਵਾਹ, ਆ ਦੇਖੋ ਪਾਓ, ਕੜਸੀ ਇੱਕ ਪਾਉਣੀ ਆ,
ਪੂੜਾ ਛੋਟਾ ਰੱਖੋਗੇ ਨਾ,
ਟੁੱਟਣ ਦੇ ਚਾਂਸ ਘੱਟ ਹੁੰਦੇ ਆ।
ਆ ਦੇਖ ਪਹਿਲਾ ਪੂੜਾ ਸੇਕ ਵਾਲਾ, ਉਹ ਤਾਂ ਨਾਲ ਦੀ ਨਾਲ ਹੀ ਬਣ ਗਿਆ ਮਾਂ ਦਾ ਪੁੱਤ, ਸੇਕ ਬਹੁਤ ਜ਼ਿਆਦਾ ਹੈ,
ਆਹ ਟੁੱਟੀ ਜਾਂਦਾ ਨਾ,
ਨਾ ਤਾਂ ਵਿੱਚ ਹੀ ਭਰ ਜਾਂਦੇ ਹੁੰਦੇ ਆ।
ਅੱਜ ਤਾਂ ਪੂੜੇ ਲੱਗਦੇ ਵੀ ਭੁਰਕਲੇ ਸਵਾਦ ਹੀ ਆ।
ਇਹ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਵੀ ਪਹਿਲੇ ਪੂੜੇ ਦੀ ਤੁਸੀਂ ਟੈਨਸ਼ਨ ਨਾ ਕਰਿਆ ਕਰੋ, ਪਹਿਲੇ ਪੂੜੇ ਦੇ ਵਿੱਚ ਹੇਠਾਂ ਉੱਤਾ ਹੋ ਜਾਂਦਾ ਹੁੰਦਾ, ਅੱਗ ਵੱਧ ਵੀ ਹੋ ਸਕਦੀ ਹੈ, ਅੱਗ ਘੱਟ ਵੀ ਹੋ ਸਕਦੀ ਹੈ। ਠੀਕ ਹੈ, ਪਰ ਕੋਸ਼ਿਸ਼ ਮੇਰੀ ਰਹੂਗੀ ਵੀ ਪਹਿਲਾ ਪੂੜਾ ਟੁੱਟੇ ਨਾ। ਲੋਕ ਦਿਖਾਉਂਦੇ ਨਹੀਂ ਸਾਨੂੰ ਵੀਡੀਓ 'ਚ ਚੀਜ਼ ਵਧੀਆ ਬਣੀ ਦਿਖਾ ਦਿੰਦੇ ਆ, ਆਪਾਂ ਤੁਹਾਨੂੰ ਰੀਅਲ ਦਿਖਾਵਾਂਗੇ।
ਆਹ ਦੇਖੋ ਚਿਪੀ ਜਾਂਦਾ ਥੱਲੇ,
ਇਹ ਦੇਖੇ ਚਿਪ ਰਿਹਾ ਥੱਲੇ।
ਹਜੇ ਖੁਸ਼ਕੀ ਨਿਕਲੇ ਨਹੀਂ ਤੇ ਉਹਦੀ ਤਵੇ ਦੀ ਥੋੜ੍ਹੀ ਜਿਹੀ ਹੋਰ ਪਾਉਣਾ ਪਊ।
ਇੱਕ ਸਹੀ ਮਾਇਨਿਆਂ ਦੇ ਵਿੱਚ ਜੇ ਤੁਸੀਂ ਦੇਖਿਆ ਜਾਵੇ ਹਨਾ, ਜਿਹੜਾ ਖੁਰਚਣਾ ਲੋਹੇ ਦਾ ਹੁੰਦਾ ਨਾ, ਉਹਦੀ ਰੀਸ ਇਹ ਖੁਰਚਣਾ ਨਹੀਂ ਕਰਦਾ।
ਕੀ ਕਰੀਏ, ਸ਼ਹਿਰ 'ਚ ਰਹਿ ਕੇ ਰੱਖਣੇ ਪੈਂਦੇ ਆ ਖੁਰਚਣੇ ਜੀ।
ਪਹਿਲਾ ਪੂੜਾ ਵੀਰੇ ਟੁੱਟੂਗਾ ਹੀ ਟੁੱਟੂਗਾ, ਤੇ ਤੁਹਾਨੂੰ ਵੀਡੀਓ 'ਚ ਕੋਈ ਦਿਖਾਉਂਦਾ ਨਹੀਂ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਰੀਅਲ ਹੁੰਦਾ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਆਹ ਦੇਖੋ ਟੁੱਟੀ ਜਾਂਦਾ ਗਾ, ਕਿਉਂਕਿ ਤਵਾ ਜਿਹੜੇ ਖੁਸ਼ਕੀ ਉਹ ਨਿਕਲੀ ਨਹੀਂ ਹਜੇ, ਨਿਕਲੀ ਜਾਂਦੀ ਆ।
ਹਾਂ, ਇਹ ਟੁੱਟੂ ਟੁੱਟੂ ਪਹਿਲਾ ਪੂੜਾ ਦਾ ਮੈਂ ਦੱਸਿਆ। ਕਈ ਵਾਰੀ ਅੱਗ ਤੇਜ਼ ਹੋ ਜਾਂਦੀ ਹੈ, ਕਈ ਵਾਰੀ ਇਹ ਵੀਡੀਓ ਬਣਾਉਣ ਵੇਲੇ ਲੋਕ ਲੁਕੋ ਦਿੰਦੇ ਆ ਚੀਜ਼ ਨੂੰ, ਲੁਕੋਣਾ ਨਹੀਂ ਚਾਹੀਦਾ ਵੀਰੇ। ਕਿਸੇ ਦਾ ਵਿਚਾਰੇ ਦਾ ਬੁੜੀ ਦਾ ਦਿਲ ਟੁੱਟ ਜਾਂਦਾ ਵੀ ਹਾਏ ਮੈਨੂੰ ਤਾਂ ਬਣਾਉਣੇ ਨਹੀਂ ਆਉਂਦਾ, ਹਾਏ ਮੈਂ ਤਾਂ ਟੁੱਟ ਗਿਆ।
ਮੇਰੇ ਗੱਲ ਸੁਣੋ, ਜਦੋਂ ਆਪਾਂ ਕੋਈ ਚੀਜ਼ ਬਣਾਵਾਂਗੇ ਜੀ, ਖਰਾਬ ਵੀ ਹੋਊ, ਚੰਗੇ ਵੀ ਬਣੂਗੀ, ਦੋਨੇ ਪਾਸੇ ਹੁੰਦੇ ਜੀ। ਹੁਣ ਜਦੋਂ ਮੈਂ ਖਾਣਾ ਬਣਾਉਣ ਲੱਗ ਗਿਆ ਨਾ, ਕਈ ਵਾਰ ਮੇਰੇ ਤੋਂ ਨੂਣ ਵੱਧ ਪੈ ਜਾਂਦਾ, ਕਈ ਵਾਰ ਮੈਂ ਆਪਦੇ ਆਪ ਨਾਲ ਕਰਾਰਾ ਕਰ ਟੁੱਟ ਗਿਆ। ਦੇਖੋ
ਆ ਦੇਖੇ ਟੁੱਟ ਗਿਆ, ਪਰ ਇਹਨੂੰ ਸੁੱਟਦੇ ਨਹੀਂ, ਇਹਨੂੰ ਰਾੜ ਕੇ ਖਾਵਾਂਗੇ, ਵਧੀਆ ਬਣ ਜੂ।
ਮੈਂ ਥੋੜ੍ਹਾ ਜਿਹਾ ਕਰਾਰਾ ਖਾ ਕੇ ਰਾਜੀ ਚੀਜ਼, ਮੰਮੀ ਫਿਰ ਉਹ ਕਰਦਾ,
ਆ ਦੇਖੇ ਟੁੱਟ ਗਿਆ, ਮੈਂ ਤੁਹਾਨੂੰ ਦੱਸਿਆ ਸੀ ਵੀ ਪਹਿਲਾਂ ਪੂੜਾ ਟੁੱਟੂ ਟੁੱਟੂ।
ਮੰਮੀ ਮੈਨੂੰ ਕਹਿ ਜਾਂਦੀ ਇੱਕ ਤੂੰ ਨੂਣ ਵੱਧ ਪਾਤਾ, ਮੈਂ ਖਾ ਕੇ ਜ਼ਿਆਦਾਤਰ ਕਰਾਰਾ ਰਾਜੀ ਹਾਂ ਜੀ। ਪਰ ਮੈਂ ਆਪਦੇ ਹਿਸਾਬ ਨਾਲ, ਮੰਮੀ ਦੇ ਹਿਸਾਬ ਨਾਲ ਫਿਰ ਠੀਕ ਠੀਕ ਜਿਹਾ ਨੂਣ ਜਿਹਾ ਰੱਖਦਾ ਕਿ ਨਾ ਬਾਹਲਾ ਖਾਰਾ ਹੋਵੇ ਅਤੇ ਨਾ ਬਾਹਲੀ ਫਿਕਲੀ ਹੋਵੇ।
ਅਸਲ 'ਚ ਹੈ ਨਾ, ਜਦੋਂ ਕਰਾਰੀ ਜਿਹੀ ਸਬਜ਼ੀ ਹੁੰਦੀ ਤਾਂ ਮਜ਼ਾ ਵੱਖਰਾ ਆਉਂਦਾ ਹੱਥ ਨਾਲ ਮਚਾਲੀ।
ਹੁਣ ਆਪਾਂ ਇਹਨਾਂ ਨੂੰ ਦੂਜਾ ਪੂੜਾ ਪੈਂਦਾ ਦਿਖਾਵਾਂਗੇ। ਇਹ ਪਹਿਲਾ ਪੂੜਾ ਤੁਹਾਨੂੰ ਦੱਸਿਆ ਖਰਾਬ ਹੋਣੀ ਹੋਣਾ।
ਆਹ ਦੇਖ ਲਓ ਜੀ, ਆਪਣਾ ਜਿਹੜਾ ਦੂਜਾ ਪੂੜਾ ਪੈ ਚੁੱਕਿਆ। ਪਤਾ ਨਹੀਂ ਅੱਗ ਨੂੰ ਕੀ ਹੋ ਜਾਂਦਾ, ਕਿ ਤੇਜ਼ ਹੋ ਜਾਂਦੀ ਹੈ ਕਿਤੇ ਘੱਟ ਜਾਂਦੀ ਹੈ, ਐਵੇਂ ਜਿਹੀ ਕਰੀ ਜਾਂਦੀ ਹੈ। ਚਲੋ, ਆਪਣਾ ਦੂਜਾ ਪੂੜਾ ਪੈ ਚੁੱਕਿਆ, ਦੇਖਦੇ ਹਾਂ ਆਪਾਂ।
ਦੇਖ ਕੀੜੇ ਕਿੰਨੇ ਆ ਗਏ, ਇਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਮਿੱਠਾ ਹਨਾ।
ਹੂੰ ਇਹਦੀਆਂ ਨਾਸਾਂ ਵਾਲੀਆਂ ਤੇਜ਼ ਹੁੰਦੀਆਂ ਕੀੜੇ ਦੀਆਂ। ਉਹ ਦੇਖੀ ਤਾਂ ਹੈ ਨਹੀਂ ਕਦੇ ਨਾਸਾਂ, ਕਹਿੰਦੇ ਹੈਗੀਆਂ ਹੈ ਨਹੀਂ।
ਦੇਖ ਹੀ ਲੈ ਤੂੰ ਅੱਜ।
ਦੰਦੀ ਵੱਢਣਗੇ। ਆਹ ਡਰਦੇ ਨਹੀਂ ਨਾ ਉਹ, ਅੱਗ ਦੇ ਨੇੜੇ ਫਿਰਦੇ ਆ ਨਾ, ਨਾਲੇ ਪਤਾ ਜੀ ਮਾੜੀ ਨਾਲ ਕੋਲੇ ਵਾਗੇ ਤੰਦੂਰੀ ਬਿਨਾਂ ਗੱਲ ਤੋਂ ਬਣ ਜੂ ਉਹਨਾਂ ਦਾ। ਵੀਡੀਓ ਬਣੀ ਜਾਂਦੀ ਅੰਮੀ ਜੀ।
ਯਾ ਗਾਣਾ ਗਾਉਣ ਲੱਗੀ ਮੈਂ।
ਹੂੰ ਹੋਰ ਕਦੇ ਰਾਤੋਂ ਰਾਤ ਮੂਸੇ ਵਾਲੇ ਵਾਂਗੂ ਫੇਮਸ ਹੋ ਜਾਏ।
ਮੂਸੇ ਵਾਲਾ ਕੌਣ ਬਣ ਜੂ, ਉਹ ਤਾਂ ਸ਼ੇਰ ਸੀ ਸ਼ੇਰ।
ਆਹ
ਸਿੱਧੂ ਮੂਸੇ ਵਾਲਾ ਤਾਂ ਸਿੱਧੂ ਸੀ, ਸਿੱਧੂ ਵਰਗਾ ਕੌਣ ਬਣ ਜੂ।
ਆਹ ਦੇਖ, ਆਹ ਇਹਦੇ ਨਾਲ ਵਧੀਆ ਹੋਇਆ ਨਾ ਇਹਨਾਂ। ਆਹ ਦੇਖੋ, ਜਮਾ ਨਹੀਂ ਟੁੱਟਿਆ।
ਪਹਿਲਾ ਪੂੜਾ ਟੁੱਟਦਾ ਹੀ ਹੈ, ਦੂਜਾ ਨਹੀਂ ਟੁੱਟਦਾ ਵੀਰੇ। ਮੈਂ ਕਹਿੰਦੀ ਤਾਂ ਹੈਗੀ ਆ, ਲੋਕ ਵੀਡੀਓ 'ਚ ਸੱਚ ਨਹੀਂ ਦੱਸਦੇ। ਅਗਲੇ ਮੈਂ ਹੁੰਦਾ ਬਣੀ ਹੋਈ ਚੀਜ਼ ਦਿਖਾ ਆਉਂਦੇ, ਫਿਰ ਵਿਚਾਰੀਆਂ ਬੀਬੀਆਂ ਖਵਜੀ ਜਾਂਦੀਆਂ ਵੀ ਹਾਏ ਉਹਨਾਂ ਦਾ ਤਾਂ ਪੂੜਾ ਟੁੱਟਿਆ ਨਹੀਂ। ਪਹਿਲਾਂ ਟੁੱਟਦਾ ਹੀ ਟੁੱਟਦਾ। ਜਦੋਂ ਆਪਾਂ ਕੋਈ ਚੀਜ਼ ਬਣਾਉਣ ਲੱਗਦੇ ਹਾਂ, ਪਹਿਲੀ ਕੋਈ ਵੀ ਚੀਜ਼ ਬਣਾਈਏ, ਪਹਿਲੇ ਪੂਰ 'ਚ ਜਾਂ ਤਾਂ ਮੱਚ ਜਾਂਦਾ ਹੁੰਦਾ ਤੇ ਜਾਂ ਕੱਚਾ ਰਹਿ ਜਾਂਦਾ। ਉਹਦਾ ਕਾਰਨ ਪਤਾ ਕੀ ਹੁੰਦਾ? ਆਪਾਂ ਨੂੰ ਜਿਹੜੀ ਚੁੱਲ੍ਹੇ ਵਾਲੀ ਅੱਗ ਦਾ ਹਿਸਾਬ ਨਹੀਂ ਆਉਂਦਾ, ਦੂਜੀ ਦਾ ਤਾਂ ਆ ਜਾਂਦਾ। ਕਈ ਵਾਰੀ ਆਪਾਂ ਕੰਮ ਕਰਨ ਲੱਗ ਜਾਈਏ, ਤੇਲ ਜ਼ਿਆਦਾ ਵੀ ਕੱਢ ਜਾਂਦਾ।
ਤੇ ਨੰਬਰ ਦੋ ਗੱਲ, ਜਦੋਂ ਆਪਾਂ ਚੀਜ਼ ਬਣਾਉਣ ਲੱਗ ਗਏ ਨਾ, ਫਿਰ ਤਵਾ ਵੀ ਉਸ ਹਿਸਾਬ ਨਾਲ ਐਡਜਸਟਮੈਂਟ ਕਰ ਲੈਂਦਾ ਉਹਦੀ।
ਹੂੰ ਹੁਣ ਇਹਦੇ ਵਿੱਚ ਇਹ ਤੇਲ ਵੜ ਜੂ ਤਵੇ 'ਚ, ਜਿੰਨੇ ਮਰਜ਼ੀ ਪੂੜੇ ਪਕਾਈ ਜਾਏ ਉਹ ਥੱਲੇ ਨਹੀਂ ਲੱਗਣਗੇ।
ਤੇ ਇਹ ਤੋਂ ਬਾਅਦ ਮੁੱਕਦੀ ਗੱਲ ਹੈ, ਇਹ ਤੋਂ ਬਾਅਦ ਸਾਬਣ ਨਾਲ ਧੋਈ ਚਲੋ ਤਾਂ ਵੀ।
ਦੇਖੋ ਪਹਿਲੇ ਪੂੜੇ ਦਾ ਹਾਲ ਐ ਹੋ ਗਿਆ, ਤਾਂ ਛੋਟਾ ਜਿਹਾ ਪਾਇਆ ਸੀ, ਕਿਉਂਕਿ ਪਹਿਲਾ ਪੂੜਾ ਤਾਂ ਵਿਗੜੂ ਵਿਗੜੂ ਜੀ। ਆਪਾਂ ਨੂੰ ਨਾ ਅੱਗ ਦਾ ਹਿਸਾਬ ਆਉਂਦਾ, ਨਾ ਆਪਾਂ ਨੂੰ ਪਤਾ ਲੱਗਦਾ ਵੀ ਮੇਜਰਮੈਂਟ ਕੀ ਹੈ।
ਆਹ ਦੇਖੋ।
ਸਾਰੇ ਪੂੜੇ ਭਾਈ ਆਪਾਂ ਇਸੇ ਪ੍ਰਕਾਰ ਬਣਾਵਾਂਗੇ। ਤੇ ਮੈਂ ਹੁਣ ਦੀਪੂ ਨੂੰ ਬਾਹਲਾ ਗਰਮੀ 'ਚ ਬਿਠਾ ਕੇ ਰਾਜੀ ਨਹੀਂ ਹੈਗੀ। ਮੈਨੂੰ ਆਇਆ ਵੀ ਦੀਪੂ ਮੇਰੇ ਤੇ ਨਾ ਖਿੱਝ ਜੇ ਵੀ ਮੇਰੀ ਮਾਂ ਨੇ ਕਿੱਥੇ ਪੰਗਾ ਕਰਤਾ। ਮੈਨੂੰ ਐਸੇ ਆਪਾਂ ਵੀ ਚੱਲ ਸਾਉਣ ਮਹੀਨਾ ਹਨਾ, ਸਾਉਣ ਸ਼ਾਸਤਰ ਜ਼ਰੂਰ ਕਰੀਏ। ਕਈ ਵਾਰੀ ਟਾਈਮ ਲੱਗੇ ਨਾ ਲੱਗੇ, ਅੱਜ ਮੇਰੇ ਕੋਲ ਮਾੜਾ ਜਿਹਾ ਟਾਈਮ ਸੀਗਾ ਤੇ ਮੈਂ ਸੋਚਿਆ, ਮੈਂ ਕਿਹਾ ਵੀ ਆਪਾਂ ਖੀਰ ਪੂੜੇ ਦੀ ਵੀਡੀਓ ਬਣਾ ਕੇ ਪਾ ਦਈਏ। ਆਹ ਦੇਖੋ ਜੀ, ਆਹ ਪੂੜਾ ਕਿੱਡਾ ਸੋਹਣਾ ਬਣਿਆ। ਮੈਂ ਪਹਿਲਾ ਪੂੜੇ ਦਾ ਨਕਸ਼ਾ ਵਿਗਾੜਿਆ ਪਿਆ। ਸਾਰੇ ਪੂੜੇ ਹੀ ਹੁਣ ਐ ਬਣਨਗੇ, ਤੁਹਾਨੂੰ ਬਣਾ ਕੇ ਦਿਖਾਉਣੇ ਆ।
ਆਹ ਦੇਖੋ ਜੀ, ਆਪਣਾ ਦੂਜਾ ਪੂੜਾ ਤਿਆਰ ਹੈ ਜੀ। ਆਹ ਦੇਖੋ, ਜਮਾਂ ਨਹੀਂ ਟੁੱਟਿਆ, ਸੇਮ ਬਣਿਆ।
ਨਹੀਂ ਟੁੱਟਦੇ, ਜਦੋਂ ਕੇਰਾਂ ਬਣਨ ਲੱਗ ਜਾਣ ਪੂੜੇ ਫੇਰ ਨਹੀਂ ਟੁੱਟਦੇ।
ਹੁਣ ਮੈਂ ਤੁਹਾਨੂੰ ਦਿਖਾਉਣਾ ਆਪਦੀ ਤਿਆਰੀ, ਮੈਂ ਤੁਹਾਨੂੰ ਦੱਸਦਾ ਕਿਵੇਂ ਤਿਆਰ ਕਰਕੇ ਖਾਈਦਾ ਹੁੰਦਾ ਪੂੜਾ।
ਭੁੱਖ ਲੱਗੀ ਪਈ ਹੈ।
ਹੁਣ
ਦੀਪੂ ਨੂੰ ਭੁੱਖ ਲੱਗੀ ਪਈ ਹੈ ਜੀ, ਇਹ ਆਇਆ ਯੂਨੀਵਰਸਿਟੀ ਤੋਂ।
ਮੰਮੀ ਕਹਿੰਦੀ ਰੋਟੀ ਖਾ, ਨਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਮੰਮੀ ਕਹਿੰਦੀ ਪੂੜੇ ਬਣਾਉ, ਮੈਂ ਕਿਹਾ ਚੱਲ ਪੂੜੇ ਬਣਾ ਲਾ।
ਹੁਣ ਇਹ ਤੋਂ ਬਾਹਲਾ ਚਿਰ ਤਾਂ ਇੰਤਜ਼ਾਰ ਹੁੰਦਾ ਨਹੀਂ। ਵੈਸੇ ਵੀ ਅਸੀਂ ਪੂੜੇ ਪੰਜ ਸੱਤ ਕੁ ਬਣਾਏ ਆ, ਸਾਨੂੰ ਵਾਧੂ ਹੈ ਜੀ।
ਖਾਤੇ ਵੀ ਨਹੀਂ ਮੁੱਕਦੇ ਹਨ।
ਜਿੰਨੇ ਕੁ ਅਸੀਂ ਖਾਣੇ ਚੀਜ਼ ਅਸੀਂ ਉਨੀ ਬਣਾਉਣੇ ਹੁੰਦੇ ਹਾਂ, ਅਸੀਂ ਵੇਸਟ ਨਹੀਂ ਕਰਦੇ, ਕਿਉਂਕਿ ਅੱਜ ਕੱਲ੍ਹ ਟਾਈਮ ਤਾਂ ਹੈ ਨਹੀਂ ਵੀ ਆਪਾਂ ਕਿਸੇ ਨੂੰ ਕੋਈ ਚੀਜ਼ ਖਵਾ ਦਾਂਗੇ। ਅਗਲਾ ਕਹਿੰਦਾ ਫਲਾਣੇ ਨੇ ਸਾਨੂੰ ਫਲਾਨਾ ਖਵਾਤਾ, ਵਹਿਮ ਬਾਹਲਾ ਕਰਦੇ ਲੋਕ।
ਵਹਿਮੀ ਹੋ ਗਏ ਲੋਕ।
ਹੂੰ, ਇਸ ਕਰਕੇ ਅਸੀਂ ਤਾਂ ਜੀ ਆਪਦੀ ਫੈਮਿਲੀ ਜੋਗਰੀ ਚੀਜ਼ ਹੀ ਬਣਾ ਲੈਂਦੇ ਹਾਂ।
ਚਲ ਮੈਂ ਸਰਵ ਕਰਦਾ ਮੈਂ, ਚੰਗਾ।
ਓਕੇ।
ਆਹ ਦੇਖੋ ਜੀ ਆਪਣੇ ਪਿਆਰੇ ਪਿਆਰੇ ਪੂੜੇ ਨਾਲ ਖੀਰ। ਸਾਡਾ ਮੋਟੂ ਵੀ ਹੋ ਚੱਲਿਆ ਤਿਆਰ।
ਖੀਰ ਪੂੜੇ ਬਣ ਕੇ ਤਿਆਰ ਆ ਜੀ। ਆਪਣੇ ਦੋ ਚਾਰ ਕੁ ਪੂੜੇ ਹੋਰ ਰਹਿੰਦੇ ਆ, ਉਹ ਆਪਾਂ ਬਣਾ ਰਹੇ ਆ, ਕਿਉਂਕਿ ਦੀਪੂ ਓਨਾ ਚਿਰ ਵੇਟ ਨਹੀਂ ਕਰ ਸਕਦਾ। ਦੀਪੂ ਨੂੰ ਲੱਗੀ ਆ ਭੁੱਖ ਤੇ ਆਪਾਂ ਵੀ ਇਹਨੂੰ ਤੰਗ ਨਹੀਂ ਕਰਾਂਗੇ। ਮੈਂ ਇਹਨੂੰ ਕਿਹਾ ਤੂੰ ਖਾ ਭਾਈ, ਨਜ਼ਾਰੇ ਲੈ। ਸੋ ਇਹ ਖੀਰ ਪੂੜੇ ਬਣਾਉਣੇ ਵੀਰੇ ਕੋਈ ਔਖੇ ਨਹੀਂ। ਪਹਿਲਾ ਪੂੜਾ ਟੁੱਟੂਗਾ ਹੀ ਟੁੱਟੂਗਾ, ਫਿਕਰ ਨਾ ਕਰਿਆ ਕਰੋ, ਠੀਕ ਹੈ? ਲੱਗੂ ਲੱਗੂ ਉਹ ਥੱਲੇ ਤੇ ਬਾਅਦ ਦੇ ਸਾਰੇ ਪੂੜੇ ਬਾਕੀ ਜਮਾ ਨਹੀਂ ਥੱਲੇ ਲੱਗਦੇ, ਵਧੀਆ ਬਣਨਗੇ। ਇਹ ਚੀਜ਼ ਦੀ ਫਿਕਰ ਬਿਲਕੁਲ ਨਾ ਕਰਿਆ ਕਰੋ, ਠੀਕ ਹੈ ਜੀ?
ਚਲੋ ਹੁਣ ਮੈਂ ਖਾ ਲਾਂ ਜੀ।
ਇਹ ਆਪਣੇ ਸਾਵਣ ਮਹੀਨੇ ਦੀ ਸਪੈਸ਼ਲ ਡਿਸ਼, ਤੇ ਹੁਣ ਮੈਂ ਤੁਹਾਨੂੰ ਦੀਪੂ ਖਾਂਦਾ ਵੀ ਦਿਖਾਉਣੀ ਆ। ਦੀਪੂ, ਖਾ ਕੇ ਤਾਂ ਦਿਖਾ ਦੇ।
ਨਾ ਨਾ, ਵੀਡੀਓ ਚ ਨਹੀਂ।
ਵੀਡੀਓ 'ਚ ਨਹੀਂ ਆਉਂਦਾ।
ਨਾ ਨਾ, ਖਾਣ ਵੇਲੇ ਨਹੀਂ।
ਚਲੋ ਠੀਕ ਆ ਜੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਭੈਣ ਨੇ ਇੱਕ ਨੇ ਕਿਹਾ ਸੀ ਮਿਰਚਾਂ ਦਾ ਅਚਾਰ ਬਣਾ ਕੇ ਦਿਖਾਓ, ਜ਼ਰੂਰ ਦਿਖਾਉ ਭੈਣੇ। ਸਿੰਪਲ ਤਰੀਕੇ ਨਾਲ ਅਚਾਰ ਬਹੁਤ ਵਧੀਆ ਬਣਦਾ ਤੇ ਰੈਸਪੀਆਂ ਤੁਹਾਨੂੰ ਸਿੰਪਲ ਤਰੀਕੇ ਵਾਲੀਆਂ ਸਿਖਾਉਂ ਸਾਰੀਆਂ, ਜਿਹੜੀਆਂ ਤੁਹਾਡੀ ਸਿਹਤ ਨੂੰ ਨੁਕਸਾਨ ਨਹੀਂ ਕਰਨਗੀਆਂ। ਇਹਦੇ ਵਿੱਚ ਵੀ ਕੁਛ ਨਹੀਂ, ਹਲਕੀ ਜਿਹੀ ਚ ਮਿਸ਼ਰੀ ਪਾਈ ਹੋਈ ਆ ਖੀਰ 'ਚ ਤੇ ਆਹ ਗੁੜ ਵਾਲੀ ਹੈ ਜੀ। ਲਓ ਜੀ।